ਜ਼ਿਲ੍ਹਾ ਜੇਲ੍ਹ ਸ਼੍ਰੀ ਮੁਕਤਸਰ ਸਾਹਿਬ ਦੇ ਬਾਹਰ ਲੱਗ ਗਿਆ ਧਰਨਾ, ਕਿਸਾਨਾਂ ਨੇ ਕੀਤੀ ਸਰਕਾਰ ਅਤੇ ਜੇਲ੍ਹ ਪ੍ਰਸ਼ਾਸਨ ਦੇ ਖਿਲਾਫ ਡਟਵੀਂ ਨਾਅਰੇਬਾਜ਼ੀ। ਸ਼੍ਰੀ ਮੁਕਤਸਰ ਸਾਹਿਬ ਦੀ ਜ਼ਿਲ੍ਹਾ ਜੇਲ੍ਹ ਵਿੱਚ ਕਿਸਾਨ ਯੂਨੀਅਨ ਸਿੱਧੂਪੁਰ ਦੋਦਾ ਦੇ ਮੈਂਬਰ ਅੱਜ ਬਾਹਠ ਅਜਿਹੇ ਡਿਟੇਨ ਕੀਤੇ ਕਿਸਾਨਾਂ ਨਾਲ ਮੁਲਾਕਾਤ ਕਰਨ ਪਹੁੰਚੇ ਸਨ, ਜਿਨ੍ਹਾਂ ਨੂੰ ਬਠਿੰਡਾ ਜ਼ਿਲ੍ਹਾ ਦੇ ਹੀ ਇੱਕ ਪਿੰਡ ਵਿੱਚ ਪਾਈਪਲਾਈਨ ਦੇ ਮੁੱਦੇ ਤੇ ਸੰਘਰਸ਼ ਕਰਨ ਦੇ ਸਮੇਂ ਦੌਰਾਨ ਪੁਲਿਸ ਨੇ ਗ੍ਰਿਫਤਾਰ ਕਰਕੇ ਇਹਨਾਂ ਬਾਹਠ ਕਿਸਾਨਾਂ ਨੂੰ ਸ਼੍ਰੀ ਮੁਕਤਸਰ ਸਾਹਿਬ ਦੀ ਜ਼ਿਲ੍ਹਾ ਜੇਲ੍ਹ ਵਿੱਚ ਨਜ਼ਰਬੰਦ ਕਰ ਦਿੱਤਾ ਸੀ। ਕਿਸਾਨਾਂ ਨਾਲ ਸੰਯੁਕਤ ਰੂਪ ਵਿੱਚ ਮੁਲਾਕਾਤ ਕਰਨ ਦੀ ਮੰਗ ਕਰ ਰਹੇ ਸਥਾਨਕ ਇਕਾਈ ਦੇ ਕਿਸਾਨਾਂ ਨੂੰ ਜਦੋਂ ਜੇਲ੍ਹ ਪ੍ਰਸ਼ਾਸਨ ਨੇ ਕੋਈ ਬਾਂਹ ਨਾ ਫੜਾਈ ਤਾਂ ਅੰਤ ਕਿਸਾਨਾਂ ਨੇ ਪ੍ਰਦਰਸ਼ਨ ਦਾ ਰਾਹ ਅਖਤਿਆਰ ਕਰ ਲਿਆ। ਮਾਹੌਲ ਨੂੰ ਤਣਾਅਪੂਰਨ ਅਤੇ ਭਖਦਾ ਦੇਖ ਕੇ ਜੇਲ੍ਹ ਪ੍ਰਸ਼ਾਸਨ ਨੇ ਤੁਰੰਤ ਕਿਸਾਨ ਆਗੂਆਂ ਨੂੰ ਟੇਬਲ ਟਾਕ ਲਈ ਬੁਲਾਇਆ, ਜਿਸ ਉਪਰੰਤ ਸਾਰਾ ਮਸਲਾ ਹੱਲ ਹੋ ਗਿਆ। ਆਓ ਸੁਣਦੇ ਹਾਂ ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਆਗੂ ਤਰਸੇਮ ਸਿੰਘ ਸਾਹਿਬ ਚੰਦ ਨਾਲ ਹੋਈ ਮੀਡੀਆ ਟੀਮ ਦੀ ਪੂਰੀ ਗੱਲਬਾਤ ਨੂੰ।
ਜੋ ਕਿਸਾਨ ਹੈ, ਉਹ ਇੱਥੇ ਬਾਹਠ ਕਿਸਾਨ ਗ੍ਰਿਫਤਾਰ ਹੈ ਜੀ। ਉਹ ਕਾਰਨ ਇਹ ਹੈ ਜੀ, ਪਿੰਡ ਘਸੋਖਾਨੇ ਦੇ ਵਿੱਚ ਇੱਕ ਪਾਈਪਲਾਈਨ ਨਿਕਲ ਰਹੀ ਹੈ ਜੋ ਗੰਦੇ ਨਾਲੇ ਦੀ ਹੈ। ਉਹਦਾ ਜੋ ਨਕਸ਼ਾ ਬਣਿਆ, ਉਹ ਪਿੰਡ ਵਿੱਚ ਦੀ ਗਲਤ ਉੱਥੋਂ ਦੇ ਜਿਹੜਾ ਐਮ ਐਲ ਏ ਉਹਨੇ ਬਣਵਾਇਆ ਸੀ ਔਰ ਸਾਰਾ ਹੀ ਨਗਰ ਉਹਦੇ ਤੋਂ ਦੁਖੀ ਸੀ। ਉਹਦੇ ਬਾਬਤ ਦੇ ਵਿੱਚ ਸਾਰੇ ਇਹ ਕਹਿ ਰਹੇ ਸੀ ਵੀ ਇਹ ਮੇਨ ਮੇਨ ਸੜਕ ਦੇ ਨਾਲ, ਉਹਦੀ ਜਿੱਦ ਦੇ ਵਿੱਚ ਹੀ ਉੱਥੋਂ ਦੇ ਜਿਹੜੇ ਐਮ ਐਲ ਏ ਆ ਸੁਖਬੀਰ ਮਾਈ ਸਰਖਾਨਾ, ਉਹਨੇ ਆਪਦੇ ਮਤਲਬ ਉਹ ਈਗੋ ਪੁਗਾਉਣ ਦੇ ਲਈ ਸਾਡੇ ਸਾਰੇ ਉਹ ਕਿਸਾਨ ਆ ਜਿਹੜੇ ਉਹ ਗ੍ਰਿਫਤਾਰ ਕਰਕੇ ਇੱਥੇ ਮੁਕਤਸਰ ਜੇਲ੍ਹ ਦੇ ਵਿੱਚ ਸੀ। ਅਸੀਂ ਉਹਨਾਂ ਦੀ ਮੁਲਾਕਾਤ ਕਰਨ ਆਏ ਸੀ ਅਤੇ ਅੱਜ ਸਾਨੂੰ ਪਤਾ ਲੱਗਾ ਕਿ ਸਾਡੇ ਜਨਰਲ ਸਕੱਤਰ ਸਰਦਾਰ ਕਾਕਾ ਸਿੰਘ ਜੀ ਕੋਟੜਾ, ਉਹਨਾਂ ਨੂੰ ਵੀ ਤੜਕੇ ਅਰੈਸਟ ਕਰ ਲਿਆ ਔਰ ਉੱਥੇ ਜਿਹੜਾ ਸਾਰਾ ਪਿੰਡ ਆ ਉਹ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ, ਜੋ ਕਿ ਇੱਕ ਲੋਕਤੰਤਰਕ ਜਿਹੜੀ ਪ੍ਰਣਾਲੀ ਆ ਉਹਦਾ ਇਹ ਘਾਣ ਕਰਿਆ ਸਰਕਾਰ ਨੇ, ਉਹ ਬਹੁਤ ਨਿੰਦਣਯੋਗ ਹੈ ਜੀ।